ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਯਾਰ, ਦੋ ਰੁੱਖ ਪਿਛਾਂਹ ਰਹਿ ਗਏ ਸੁੱਕੇ ਹੋਏ, ਤੇ ਮੈਂ ਸਰਕਾਰ ਨੂੰ ਜਾਂ ਜੋ ਜੰਗਲਾਤ ਵਿਭਾਗ ਦੇ ਆਦਮੀ ਨੇ, ਮੁਲਾਜ਼ਮ ਨੇ, ਅਫਸਰ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਰੁੱਖ ਸੁੱਕ ਗਏ ਨਾ, ਇਹ ਕਿਸੇ ਦਾ ਨੁਕਸਾਨ ਕਰ ਸਕਦੇ ਨੇ। ਤੇ ਮਿਹਰਬਾਨੀ ਕਰਕੇ ਆਹ ਵੇਖੋ ਜੀ, 8, 10 ਕੇ 12 ਟਾਹਲੀਆਂ, ਆਹ ਕਿੱਕਰ ਬੇਕਾਰ ਹੋ ਗਿਆ। ਤੇ ਜੇ ਕਿਸੇ ਦਾ ਨੁਕਸਾਨ ਹੋ ਜਾਵੇਗਾ, ਕੌਣ ਜ਼ਿੰਮੇਵਾਰ ਹੈ? ਹਵਾ ਹਨੇਰੀ ਆਉਂਦੀ ਹੈ, ਮੀਂਹ ਆਉਂਦੇ ਨੇ, ਉਹ ਟਾਹਲੀ ਕਿੰਨੇ ਦੀ ਤਗੜੀ ਪਈ ਟਾਹਲੀ, ਉਹ ਵਿਚਾਰੇ ਗਰੀਬ ਐਵੇਂ ਚੁੱਕ ਕੇ ਲੈ ਜਾਣਗੇ। ਆਹ ਵੇਖੋ ਕਿੱਕਰ ਸੜ ਗਿਆ, ਆਹ ਟਾਹਲੀ ਸੁੱਕੀ ਪਈ, ਕਿੰਨੇ ਰੁੱਖ ਸੜੇ ਪਏ ਜੀ। ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਏ, ਸਰਕਾਰ ਨੂੰ ਬੇਨਤੀ ਏ, ਇਹ ਰੁੱਖ ਪਟਾ ਕੇ, ਆਹ ਇੱਥੋਂ ਲਾੜੀ ਦੇ ਨਾਲ ਹੀ ਪਿੰਡ ਹੈਗਾ ਜੀ ਗੋਲੇ ਕੀ, ਬਿਜਲੀ ਮਹਿਕਮੇ ਮੁਲਾਜ਼ਮ ਸੀ ਵਿਚਾਰਾ, ਸੁੱਕਿਆ ਸਫੈਦਾ ਉੱਤੇ ਡਿੱਗਿਆ ਹੈ। ਇਹ 6 ਕੁ ਮਹੀਨੇ ਹੋਏ ਨੇ ਜੀ, ਤੇ ਵਿਚਾਰਾ ਖਤਮ ਹੋ ਗਿਆ, ਜ਼ਿੰਦਗੀ ਬਰਬਾਦ ਹੋ ਗਈ ਉਹਦੀ, ਬੱਚਿਆਂ ਦਾ ਕੀ ਹਾਲ ਬਣੇਗਾ। ਤੇ ਇਸ ਤਰ੍ਹਾਂ ਮੈਂ ਤਾਂ ਕਹਿੰਦਾ, ਸਰਕਾਰ ਨੂੰ ਬੇਨਤੀ ਹੈ, ਜਿਹੜੇ ਰੁੱਖ ਜ਼ਿਆਦਾ ਖਰਾਬ ਹੋ ਗਏ ਨੇ ਜਾਂ ਜ਼ਿਆਦਾ ਸਾਈਜ਼ ਹੋ ਗਿਆ, ਉਹਨਾਂ ਦੀ ਪਟਾ ਕੇ ਉੱਥੇ ਨਵੇਂ ਰੁੱਖ ਲਵਾਓ, ਇੱਕ ਤਾਂ ਪੈਸਾ ਕੰਮ ਆਵੇਗਾ। ਤੇ ਤੁਸੀਂ ਨਾ ਸਰਕਾਰ ਤੱਕ ਪਹੁੰਚਾਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਹੋਰ ਵੀ ਜੋ ਵੀ ਕੁਛ ਕਰਨਾ ਹੈ, ਲੋਕਾਂ ਨੂੰ ਸਮਝਾਓ ਵੀ ਰੁੱਖ ਲਾਓ ਤੇ ਪੁਰਾਣੇ ਰੁੱਖ ਪੱਟੋ। ਠੀਕ ਹੈ ਜੀ, ਮਿਹਰਬਾਨੀ ਜੀ।